ਦੋ ਨੌਜਵਾਨਾਂ ਤੇ ਇੱਕ ਕੁੜੀ ਨੇ ਇੱਕ taxi ਡਰਾਈਵਰ ਨੂੰ ਫੋਨ ਕੀਤਾ ਕਿ ਉਹਨਾਂ ਨੇ taxi ਕਿਰਾਏ ਤੇ ਕਰਨੀ ਹੈ ਤੇ ਕਿਸੇ ਥਾਂ ਜਾਣਾ ਹੈ। ਇਸ ਤੋਂ ਬਾਅਦ ਉਹ ਡਰਾਈਵਰ ਜਦੋਂ ਦੋਵਾਂ ਮੁੰਡਿਆਂ ਤੇ ਕੁੜੀ ਕੋਲ ਆਇਆ ਤੇ ਉਹ ਉਸ ਨੂੰ ਲੈ ਕੇ ਪਿੰਡ ਮੱਲਣ ਵੱਲ ਨੂੰ ਤੁਰ ਪਏ। ਮਾਮਲਾ ਕੋਟ ਭਾਈ ਅਧੀਨ ਪੈਂਦੇ ਧੂਲਕੋਟ ਪਿੰਡ ਦਾ ਹੈ, ਜਿੱਥੇ ਕਿ ਦੋਵੇਂ ਨੌਜਵਾਨਾਂ ਤੇ ਕੁੜੀ ਨੇ ਅੱਗੇ ਜਾ ਕੇ ਗੱਡੀ ਦੇ ਡਰਾਈਵਰ ਨੂੰ ਕਿਹਾ ਕਿ ਧੂਲਕੋਟ ਤੋਂ ਮੱਲਣ ਜਾਣ ਵਾਲੀ ਸੜਕ ਖਰਾਬ ਹੈ ਤੇ ਉਹ ਵਾਇਆ ਗੁੜੀ ਸੰਗਰ ਵਾਲੀ ਸੜਕ ਤੋਂ ਮੱਲਣ ਪਿੰਡ ਜਾਣਗੇ। ਤੇ ਇਸ ਤੋਂ ਬਾਅਦ ਜਦੋਂ ਧੂਲਕੋਟ ਤੋਂ ਤਕਰੀਬਨ ਦੋ ਕਿਲੋਮੀਟਰ ਹੀ ਅੱਗੇ car ਗਈ ਹੋਵੇਗੀ ਤਾਂ ਇੱਟਾਂ ਵਾਲੇ ਭੱਠੇ ਤੋਂ ਕੁਝ ਅੱਗੇ ਜਾ ਕੇ ਡਰਾਈਵਰ ਦੀ ਸੀਟ ਤੇ ਪਿੱਛੇ ਬੈਠੇ ਨੌਜਵਾਨ ਨੇ ਡਰਾਈਵਰ ਦੇ ਗਲ ਦੇ ਵਿੱਚ ਕੱਪੜੇ ਦਾ ਪਰਨਾ ਪਾ ਲਿਆ, ਜਿਸ ਤੋਂ ਬਾਅਦ ਉਸਨੇ car ਨੂੰ ਬੰਦ ਕਰਕੇ ਚਾਬੀ ਆਪਣੇ ਹੱਥ ਵਿੱਚ ਲੈ ਲਈ ਤੇ ਇਸ ਦੌਰਾਨ car ਦੀ ਕੰਡਕਟਰ ਸੀਟ ਦੇ ਨਾਲ ਬੈਠੇ ਨੌਜਵਾਨ ਨੇ ਡਰਾਈਵਰ ਨੂੰ ਆਪਣੇ ਵੱਲ ਖਿੱਚ ਲਿਆ ਤੇ ਪਿੱਛੇ ਬੈਠੇ ਨੌਜਵਾਨ ਨੇ car ਤੋਂ ਹੇਠਾਂ ਉਤਰ ਕੇ ਉਸਦੇ ਹੱਥੋਂ car ਦੀ ਚਾਬੀ ਖੋਹ ਕੇ ਉਸ ਨੂੰ car ਤੋਂ ਬਾਹਰ ਖਿੱਚ ਕੇ ਸੁੱਟ ਦਿੱਤਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋਏ ਉਹ car ਭਜਾ ਕੇ ਲੈ ਗਏ।
ਇਹ ਦੋਨੇ ਮੁੰਡੇ ਤੇ ਲੜਕੀ, ਇਹਨਾਂ ਨੇ gidderbaha car ਕਰਾਈ ਕਿਰਾਏ ਤੇ ਪਿੰਡ ਜਾਣ ਵਾਸਤੇ, ਪਰ ਧੂਲਕੋਟ ਜਾ ਕੇ ਇਹਨਾਂ ਨੇ ਡਰਾਈਵਰ ਦੇ ਗਲ 'ਚ ਪਰਨਾ ਪਾ ਕੇ ਉਹਦੇ ਚਪੇੜਾਂ ਮਾਰ ਕੇ ਥੱਲੇ ਲਾ ਕੇ ਉਹਦੀ car ਖੋਹ ਕੇ ਲੈ ਗਏ, ਜਿਹਦੇ ਸੰਬੰਧ 'ਚ ਐਫ I R number ਇੱਕ ਸੌ ਸਤਾਨਵੇਂ ਮਿਤੀ ਅੱਠ ਬਾਰਾਂ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਥਾਣਾ ਕੋਟ ਭਾਈ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਇਹ ਤਫਤੀਸ਼ ਦੇ ਵਿੱਚ ਸਾਡੇ ਕੋਲ ਦੋਨੇ ਮੁਕੱਦਮੇ ਜਿਹੜੇ ਟਰੇਸ ਹੋ ਚੁੱਕੇ ਆ। car ਵੀ ਅਸੀਂ ਰਿਕਵਰ ਕਰ ਲਈ ਹੈ, ਦੋਨੇ ਮੁਲਜ਼ਮ ਅਰੈਸਟ ਕਰ ਲਏ ਆ। ਇਹ ਵਿਦਨ ਸੱਤ ਕੇ ਅੱਠ ਘੰਟਿਆਂ 'ਚ ਅਸੀਂ ਮੁਕੱਦਮਾ ਜਿਹੜਾ ਉਹ ਟਰੇਸ ਕਰ ਲਿਆ।
ਕੀ ਕਾਰਨ ਕੀ ਸੀਗਾ ਸਰ ਇਹਨਾਂ ਦਾ? ਪਹਿਲੇ ਹੀ ਮਨਸ਼ਾ ਸੀ car ਵਾਲੇ ਨੂੰ ਜਾਂ ਬਾਅਦ ਦੇ ਵਿੱਚ ਕੋਈ?
ਐਕਚੁਅਲੀ ਮੈਂ ਇਹਨਾਂ ਨੂੰ ਪੁੱਛਗਿੱਛ ਕੀਤੀ ਜੇ, ਕਹਿੰਦੇ ਅਸੀਂ ਪਿੰਡ ਚੱਲੇ ਸੀ ਆਪਦੇ ਤੇ ਰਾਹ ਜਾ ਕੇ ਸਾਡੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ car ਖੋਹ ਕੇ ਲੈ ਜਾਈਏ, ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਣਾ। ਪਹਿਲਾਂ ਮੁਕੱਦਮਾ ਜਿਹੜਾ ਅਨਨੋਨ ਤੇ ਦਰਜ ਹੋਇਆ ਸੀਗਾ, ਜੋ ਬਾਅਦ ਅ, ਅਸੀਂ ਤਫਤੀਸ਼ ਕੀਤੀ ਤੇ ਉਹੀ ਦੋਨੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਉਹ ਤੋਂ car ਖੋਹੀ ਸੀ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਮੁਕੱਦਮਾ ਦਰਜ ਹੈ ਸਰ?
Jagbani ਟੀਵੀ ਲਈ ਏਐਚ ਢੋਡੀ ਦੀ ਰਿਪੋਰਟ।